ਬਾਬਾ ਏ ਦੁਨੀਆ ਤੇਰੀ ਕਰਦੀ ਏ ਹੇਰਾ ਫੇਰੀ, ਬਾਬਾ ਏ ਦੁਨੀਆ ਤੇਰੀ ਕਰਦੀ ਏ ਹੇਰਾ ਫੇਰੀ। ਅੱਜ ਦਿਆਂ ਸੱਜਣ ਠੱਗਾਂ, ਹੰਸ ਨਾਲ ਰਲ ਗਏ ਵੱਗਾਂ, ਵੱਖੋ ਵੱਖ ਨੇ ਚਲਾਈਆਂ ਰੀਤਾਂ। ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ। ਭੁੱਲ ਗਿਆ ਸੀ ਜਦ ਹਰਨਾਕਸ਼, ਡਟ ਗਿਆ ਫਿਰ ਰੱਬੀ ਆਸ਼ਿਕ। ਭੁੱਲ ਗਿਆ ਸੀ ਜਦ ਹਰਨਾਕਸ਼, ਡਟ ਗਿਆ ਫਿਰ ਰੱਬੀ ਆਸ਼ਿਕ। ਪਾਪੀ ਨੇ ਥੰਮ ਤਪਾਏ, ਭਗਤ ਹੱਸ ਜੱਫੀਆਂ ਪਾਏ। ਗਈਆਂ ਪਰਖੀਆਂ ਸੱਚੀਆਂ ਪ੍ਰੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ। ਆਇਆ ਸੀ ਕ੍ਰਿਸ਼ਨ ਮੁਰਾਰੀ, ਲਾਇਆ ਨਾ ਮੂੰਹ ਹੰਕਾਰੀ। ਆਇਆ ਸੀ ਕ੍ਰਿਸ਼ਨ ਮੁਰਾਰੀ, ਲਾਇਆ ਨਾ ਮੂੰਹ ਹੰਕਾਰੀ। ਬਿਦਰ ਦਾ ਸਾਗ ਲੂਣਾ, ਖਾਧਾ ਰੱਜ ਰੱਜ ਕੇ ਦੂਣਾ। ਰੱਬ ਪਾਉਣਾ ਕਿੱਥੇ ਭਾਂਬੜਾਂ ਪਲੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ। ਖਾ ਖਾ ਕੇ ਰਿਸ਼ਵਤਖੋਰੀ, ਬਣ ਗਿਆ ਢਿੱਡ ਵਾਂਗਰ ਬੋਰੀ। ਖਾ ਖਾ ਕੇ ਰਿਸ਼ਵਤਖੋਰੀ, ਬਣ ਗਿਆ ਢਿੱਡ ਵਾਂਗਰ ਬੋਰੀ। ਕਰ ਕਰ ਕੇ ਘਪਲੇਬਾਜ਼ੀ, ਹੋਇਆ ਮਨ ਅਜੇ ਨਾ ਰਾਜ਼ੀ। ਮੋਹ ਮਾਇਆ ਨਾਲ ਲੱਗੀਆਂ ਪ੍ਰੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ। ਖਾ ਖਾ ਕੇ ਰਿਸ਼ਵਤਖੋਰੀ, ਬਣ ਗਿਆ ਢਿੱਡ ਵਾਂਗਰ ਬੋਰੀ। ਖਾ ਖਾ ਕੇ ਰਿਸ਼ਵਤਖੋਰੀ, ਬਣ ਗਿਆ ਢਿੱਡ ਵਾਂਗਰ ਬੋਰੀ। ਕਰ ਕਰ ਕੇ ਘਪਲੇਬਾਜ਼ੀ, ਹੋਇਆ ਮਨ ਅਜੇ ਨਾ ਰਾਜ਼ੀ। ਮੋਹ ਮਾਇਆ ਨਾਲ ਲੱਗੀਆਂ ਪ੍ਰੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ, ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਨੂੰ ਕਹਿੰਦੇ ਰੱਬ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।